ਸ਼੍ਰੀ ਸ਼੍ਰੀ 108 ਮਹੰਤ ਗੋਬਿੰਦ ਦਾਸ ਜੀ ਸ਼ਰਧਾ ਦੇ ਨਾਲ ਅੱਜ ਦੇ ਮੁੱਖ ਮਹਿਮਾਨ ਦੇ ਸਹਿਯੋਗ ਦੇ ਨਾਲ ਹੀ ਮਨਾਇਆ ਜਾ ਰਿਹਾ। ਸਾਰੇ ਪ੍ਰਭੂ ਮੰਡਲ ਪਹੁੰਚ ਰਹੇ ਪਾਵਨ ਧਰਤੀ ਤੇ ਦੇਖਣ ਵਾਸਤੇ ਦੁਸਹਿਰਾ। ਤੁਸੀਂ ਵੀ ਹੁੰਮ ਹੁਮਾ ਕੇ ਪਹੁੰਚੋ ਤੇ
उनकी शरण में जाके सबने प्रणाम किया, उनकी स्तुति की। तो शंकर जी ने कहा कि हम सब भगवान नारायण गौ का रूप धारण करके ब्रह्मा जी, भगवान शंकर जी बाकी क्षीर सागर में भगवान
भगवान का अवतार हो चुका लक्ष्मी नारायण।
ਜੈ ਜੈ ਰਾਮ, ਸ਼੍ਰੀ ਰਾਮ ਜੈ ਰਾਮ, ਜੈ ਜੈ ਰਾਮ, ਸ਼੍ਰੀ ਰਾਮ ਜੈ।
पर बैठ करके उन्हें भी यही चाहिए।
त्वमेव विद्या द्रविणं त्वमेव, त्वमेव सर्वं मम देव देव। जय जय सुरनायक जय संता कौतिक हितकारी मन जाने कोई। जय जय गौतिक हितकारी जय सुरा मरम न जाने कोई। जय जय घटवा हितकारी जय मरम न जाने पालन दयारा करौ।
राम और लक्ष्मण जी को।
ਤਸਵੀਰਾਂ ਨਕੋਦਰ ਦੇ ਸ਼ਿਵਾਲਿਆ ਮੰਦਿਰ ਤੋਂ ਦਿਖਾ ਰਹੇ ਹਾਂ, ਵੱਡੇ ਸ਼ਿਵਾਲਿਆ ਮੰਦਿਰ ਤੋਂ, ਜਿੱਥੇ ਅੱਜ ਪਹਿਲਾ ਨਵਰਾਤਰਾ, ਨਾਲ ਨਾਲ ਅੱਜ ਜਿਹੜੀ ਆ ਰਾਮਲੀਲਾ ਦੀ ਸ਼ੁਰੂਆਤ ਹੋ ਚੁੱਕੀ ਆ ਔਰ ਅੱਜ ਦਰਸ਼ਨ ਕਰਨ ਜਾ ਰਹੇ ਹਾਂ ਆਪਾਂ। ਸਾਡੇ ਨਾਲ ਮੌਜੂਦ ਨੇ, ਸਿਰਫ ਜੈ ਸ਼੍ਰੀ ਰਾਮ ਹੀ ਕਹਿਣਗੇ, ਕੱਲਾ ਹੀ ਇੰਨਾ ਹੀ ਬਸ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ, ਇੱਕ ਵਾਰੀ ਹੋਰ ਕਹਿ ਦਿਓ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ।
ਤੋਂ ਨਾਲ ਨਾਲ ਪਤਵੰਤੇ ਸੱਜਣ ਪਹੁੰਚੇ ਨੇ, ਨਗਰ ਕੌਂਸਲ ਦੇ ਪ੍ਰਧਾਨ ਨੇ, ਅਹੂਜਾ ਸਾਹਿਬ ਨੇ, ਧੀਮਾਨ ਸਾਹਿਬ ਨੇ, ਅਦਿੱਤਿਆ ਭਟਾਰਾ ਜੀ ਨੇ, ਗੱਲਬਾਤ ਕਰ ਲੈਂਦੇ ਆ। ਸਰ, ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ ਜੀ। ਢੀਂਗਰਾ ਸਾਹਿਬ, ਅੱਜ ਸ਼ਿਵਾਲਿਆ ਮੰਦਿਰ ਵਿਖੇ ਜੋ ਦਿਨ ਦੀ ਰਾਮਲੀਲਾ ਹੈ, ਉਸ ਦੇ ਸੰਬੰਧ ਦੇ ਵਿੱਚ ਅੱਜ ਅਕਾਸ਼ਬਾਣੀ ਹੋਈ ਹੈ ਔਰ ਉਸ ਦੇ ਨਾਲ ਬੇੜਾ ਵੀ ਤਾਰਿਆ ਗਿਆ ਹੈ, ਜਿਸ ਦੇ ਨਾਲ ਸਾਡੀ ਨਕੋਦਰ ਦੀ ਦਿਨ ਦੀ ਰਾਮਲੀਲਾ ਜਿਹੜੀ ਹੈ ਉਹਦੀ ਸ਼ੁਰੂਆਤ ਹੋ ਗਈ ਹੈ ਤੇ ਇਹ ਜਿਹੜਾ ਦੁਸ਼ਹਿਰੇ ਤੱਕ ਚੱਲੂਗਾ ਦਿਨ ਦੀ ਰਾਮਲੀਲਾ ਦਾ ਪ੍ਰੋਗਰਾਮ ਜਿਹੜਾ ਦੁਸ਼ਹਿਰਾ ਗਰਾਊਂਡ ਵਿਖੇ, ਔਰ ਦੁਸ਼ਹਿਰੇ ਵਾਲੇ ਦਿਨ ਉੱਥੇ ਰਾਵਣ ਨੂੰ ਅਗਨ ਭੇਂਟ ਕੀਤਾ ਜਾਊਗਾ ਔਰ ਬੁਰਾਈ ਤੇ ਜੋ ਸੱਚਾਈ ਦੀ ਜਿੱਤ ਹੈ ਉਹਦਾ ਜਿਹੜਾ ਹੈਗਾ ਉੱਥੇ ਨਜ਼ਾਰਾ ਪੇਸ਼ ਹੋਊਗਾ। ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਹੀ ਸ਼ਹਿਰ ਵਾਸੀਆਂ ਨੂੰ, ਇਲਾਕਾ ਵਾਸੀਆਂ ਨੂੰ ਸਾਦਰ ਆਮੰਤਰਿਤ ਕਰਦਾ ਕਿ ਆਓ, ਆ ਕੇ ਆਪਾਂ ਦੁਸ਼ਹਿਰੇ ਦੀ ਸ਼ੋਭਾ ਨੂੰ ਵਧਾਈਏ ਔਰ ਆਪਾਂ ਦੁਸ਼ਹਿਰੇ ਦਾ ਆਨੰਦ ਮਾਣੀਏ। ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ।
ਅੱਜ ਸ਼ੁਭ ਆਰੰਭ ਹੋਇਆ ਜੀ।
ਅੱਜ ਸ਼ੁਭ ਆਰੰਭ ਹੋਇਆ ਜੀ। ਅਸੀਂ ਸਾਰੇ ਹਲਕਾ ਵਾਸੀਆਂ ਨੂੰ ਵਧਾਈ ਦਿੰਦੇ ਹਾਂ ਜੀ ਇਸ ਗੱਲ ਦੀ, ਤੇ ਅੱਜ ਸ਼ੁਰੂਆਤ ਹੋਈ ਹੈ ਜੀ।
ਹਾਂਜੀ।
ਜੈ ਸ਼੍ਰੀ ਰਾਮ। ਸ਼੍ਰੀ ਸ਼੍ਰੀ ਰਾਮਚਰਨ ਦਾਸ ਜੀ ਮਹਾਰਾਜ, ਬਾਵਨ ਜੀ ਅਤੇ ਗੋਬਿੰਦ ਦਾਸ ਜੀ, ਇਹਨਾਂ ਦੀ ਅਪਾਰ ਕਿਰਪਾ ਨਾਲ ਅੱਜ 215ਵੀਂ ਰਾਮਲੀਲਾ ਜਿਹੜੀ ਨਕੋਦਰ ਵਿੱਚ ਸ਼ੁਰੂ ਹੋਣ ਜਾ ਰਹੀ ਹੈ ਔਰ ਇਸ ਰਾਮਲੀਲਾ ਦੇ ਵਿੱਚ ਆਲੇ ਦੁਆਲੇ ਦੇ ਬੜੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚਦੀਆਂ ਅਤੇ ਮੈਂ ਇਸ ਮੌਕੇ ਤੇ ਸਾਰਿਆਂ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਲੱਖ ਲੱਖ ਵਧਾਈ ਦਿੰਦਾ।
ਬਾਬਾ ਚਰਨਦਾਸ ਜੀ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ, ਮੋਨੀ ਮਹਾਰਾਜ ਜੀ ਦੀ ਅਪਾਰ ਕਿਰਪਾ ਨਾਲ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਕਿਹੜਾ 215ਵੀਂ ਕਿਹੜੀ ਦੁਸ਼ਹਿਰੇ ਦਾ ਆਗਾਜ਼ ਹੋ ਚੁੱਕਾ ਹੈ। ਸੋ ਅੱਜ ਇਸ ਸ਼ੁਭ ਦਿਹਾੜੇ ਤੇ ਸਭ ਤੋਂ ਪਹਿਲਾਂ ਮੈਂ ਨਕੋਦਰ ਇਲਾਕੇ ਨੂੰ ਲੱਖ ਲੱਖ ਵਧਾਈ ਦਿੰਦਾ। ਉਚੇਚੇ ਤੌਰ ਤੇ ਅੱਜ ਵਿਸ਼ੇਸ਼ ਤੌਰ ਤੇ ਸਾਡੇ ਉਦਯੋਗਪਤੀ ਤਰਲੋਚਨ ਧੀਮਾਨ ਸਾਹਿਬ ਪਹੁੰਚੇ ਨੇ, ਉਹਨਾਂ ਦੇ ਨਾਲ ਅਮਿਤ ਅਹੂਜਾ ਜੀ ਔਰ ਨਗਰ ਕੌਂਸਲ ਦੇ ਪ੍ਰਧਾਨ ਸਾਹਿਬ ਨਵਨੀਤ ਐਰੀ ਜੀ ਅਤੇ ਹੋਰ ਵੀ ਕਿਹੜੇ ਗਣਮਾਨਯ ਵਿਅਕਤੀ ਨੇ, ਅੱਜ ਉਹਨਾਂ ਨੇ ਇੱਥੇ ਆ ਕੇ ਮੰਦਰ ਆ ਕੇ ਹਾਜ਼ਰੀ ਲਵਾਈ। ਸੋ ਇਸ ਸ਼ੁਭ ਦਿਹਾੜੇ ਤੇ ਮੈਂ ਆਪਣੇ ਵੱਲੋਂ ਅਤੇ ਪੂਰੀ ਦੁਸ਼ਹਿਰਾ ਕਮੇਟੀ ਵੱਲੋਂ ਇਲਾਕੇ ਨੂੰ ਲੱਖ ਲੱਖ ਵਧਾਈ ਦਿੰਦਾ।
ਜੈ ਸ਼੍ਰੀ ਰਾਮ ਪ੍ਰਭੂ ਜੀ।
ਜੈ ਸ਼੍ਰੀ ਰਾਮ, ਜੈ ਸ਼੍ਰੀ ਰਾਮ। ओम श्री गुरुदेवाय नमः। श्री श्री 1008 श्री महामंडलेश्वर श्री महंत रामचरण दास महाराज की अपार कृपा से, श्री श्री 1008 श्री महामंडलेश्वर श्री परमेश्वर दास मौनी बाबा की अपार कृपा से वर्तमान महंत श्री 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 108 श्री महंत महामंडलेश्वर गोविंद दास जी की अपार कृपा से देख रेख में जगन्नाथ मंदिर से शिवालय मंदिर में आज भगवान का आकाशवाणी हुआ और बेड़ा तारा गया है। ये सब गोविंद दास जी की देख रेख में हो रहा है। हम सारे वासियों को लख लख बधाई देते हैं। आप सब लोग भगवान का गुणगान करें, आनंद प्राप्त करें। जय श्री राम, जय श्री राम।
ਤੋ ਤਸਵੀਰਾਂ ਤੁਹਾਨੂੰ ਵੱਡੇ ਸ਼ਿਵਾਲਿਆ ਤੋਂ ਦਿਖਾ ਰਿਹਾ ਸੀ, ਜਿੱਥੇ ਅੱਜ 215ਵੀਂ ਰਾਮਲੀਲਾ, ਜੀ ਹਾਂ, 215ਵੀਂ ਰਾਮਲੀਲਾ ਅੱਜ ਇੱਥੋਂ ਬੇੜਾ ਤਾਰਨ ਤੋਂ ਸ਼ੁਰੂ ਹੋਈ ਆ ਔਰ ਕੱਲ ਤੋਂ ਨਕੋਦਰ ਦੇ ਦੁਸ਼ਹਿਰਾ ਗਰਾਊਂਡ ਦੇ ਵਿੱਚ ਪ੍ਰਭੂ ਦੀ ਲੀਲਾ ਲਗਾਤਾਰ ਜਾਰੀ ਰਹੇਗੀ ਦੁਸ਼ਹਿਰੇ ਤੱਕ। ਗੁਰੂ ਜੀ ਸਾਡੇ ਨਾਲ ਮੌਜੂਦ ਨੇ, ਇਹਨਾਂ ਦੇ ਆਸ਼ੀਰਵਾਦ ਦੇ ਨਾਲ ਹੀ ਇਹ ਜਿਹੜੀ ਰਾਮਲੀਲਾ ਲਗਾਤਾਰ 215ਵੀਂ ਚਲਦੀ ਆ ਰਹੀ ਆ ਤੇ ਉਮੀਦ ਕਰਦੇ ਹਾਂ ਇਦਾਂ ਹੀ ਅੱਗੇ ਤੋਂ ਵੀ ਚੱਲਦੀ ਰਹੇਗੀ। ਕੈਮਰਾ ਪਰਸਨ ਸੁਮਿਤ ਢਿੰਗੜਾ ਦੇ ਨਾਲ ਸੁਸ਼ੀਲ ਢਿੰਗੜਾ, Ekta Lehar News, Nakodar.